ਬਿਲਾਵਲ ਇਨ ਮਾਇਆ ਜਗਦੀਸ਼ ਗੁਸਾਈ।
ਕਬੀਰ ਸਾਹਿਬ ਜੀ ਆਪਣੇ ਬਚਾਅ ਵਾਸਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਨ, ਮਾਇਆ ਤੋਂ ਬਚਣ ਵਾਸਤੇ।
ਇਨ ਮਾਇਆ ਜਗਦੀਸ਼ ਗੁਸਾਈ।
ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਹੇ ਜਗਦੀਸ਼ਰ, ਹੇ ਪ੍ਰਿਥਵੀ ਦੇ ਸਾਈਂ ਅਕਾਲ ਪੁਰਖ, ਇਸ ਮਾਇਆ ਨੇ
ਤੁਮਰੇ ਚਰਨ ਬਿਸਾਰੇ।
ਪਿੱਛੇ ਵੀ ਜਗਤ ਦੇ ਈਸ਼ਰ ਸੀ, ਹੁਣ ਵੀ ਪ੍ਰਿਥਵੀ ਦੇ ਸਾਈਂ ਹੈ। ਤੁਹਾਡੇ ਚਰਨਾਂ ਦਾ ਪਿਆਰ ਇਸ ਮਾਇਆ 'ਚ ਲੱਗਿਆ ਹੋਇਆ ਨੂੰ ਵਿਸਾਰਤਾ ਮਾਇਆ ਨੇ।
ਕਿੰਚਿਤ ਪ੍ਰੀਤ ਨਾ ਉਪਜੈ ਜਨ ਕੋ।
ਹੇ ਮਹਾਰਾਜ, ਤੇਰੇ ਭਗਤ ਅਸੀਂ ਭਗਤੀ ਕਰਨ ਨੂੰ ਤਿਆਰ ਹਾਂ, ਪਰ ਇਹ ਮਾਇਆ ਦਾ ਮੋਹ ਹੈ ਜਾਂ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਵ ਦੂਜਾ ਲਾਇਆ। ਇਹੀ ਜੀ ਮਾਇਆ ਹੈ, ਇਹ ਸੱਚੇ ਪਾਤਸ਼ਾਹ ਦਾ ਸੁਭਾਅ ਇਹੋ ਜਿਹਾ ਹੈ, ਕਿੰਚਿਤ ਰੱਤੀ ਜਿੰਨੀ ਵੀ ਕਤਰਾ ਮਾਤਰ ਵੀ ਪ੍ਰੀਤੀ ਸਾਡੇ ਦਿਲ 'ਚ ਪੈਦਾ ਨਹੀਂ ਹੋਣ ਦਿੰਦੀ ਇਹ ਮਾਇਆ ਤੇਰੇ ਚਰਨਾਂ ਦੀ।
ਜਨ ਕਹਾ ਕਰਹਿ ਵਿਚਾਰੇ।
ਅਸੀਂ ਮਹਾਰਾਜ ਜਾਨੋ ਗਰੀਬ ਭਗਤ ਕੀ ਕਰੀਏ ਤੋਂ ਬਚਣ ਵਾਸਤੇ, ਸਾਡੇ ਪਾਸ ਹੋਰ ਕੋਈ ਯਤਨ ਨਹੀਂ ਹੈ ਆਪ ਦੀ ਸ਼ਰਨ ਤੋਂ ਬਗੈਰ।
ਰਹਾਉ ਧ੍ਰਿਗ ਤਨ ਧ੍ਰਿਗ ਧਨ ਧ੍ਰਿਗ ਇਹ ਮਾਇਆ।
ਤਰਕਾਰ ਹੈ ਉਹ ਸਰੀਰ ਜਿਹੜਾ ਇਸ ਦੇ ਸੰਚਨ ਵਿੱਚ ਲੱਗਾ ਹੋਇਆ ਹੈ, ਧ੍ਰਿਗ ਉਹ ਧਨ ਜਿਹੜਾ ਵਾਹਿਗੁਰੂ ਦੀ ਸੰਗਤ ਤੋਂ ਬੇਮੁਖ ਕਰਕੇ ਭਜਨ ਤੋਂ ਹੰਕਾਰ ਵਿੱਚ ਪਾ ਦਿੰਦਾ ਹੈ।
ਧ੍ਰਿਗ ਇਹ ਮਾਇਆ।
ਇਹ ਜਿਹੜੀ ਮਾਇਆ ਛਲ ਰੂਪ ਹੈ, ਜੜ ਚੇਤਨ ਰੂਪ, ਇਹ ਵੀ ਤਰਕਾਰ ਯੋਗ ਹੈ।
ਧ੍ਰਿਗ ਧ੍ਰਿਗ ਮਤ ਬੁੱਧ ਫੰਨੀ।
ਤਰਕਾਰ ਹੈ ਉਹ ਬੁੱਧੀ, ਤੇ ਤਰਕਾਰ ਹੈ ਉਹ ਜਿਹੜੀ ਬੁੱਧ ਫੰਨੀ ਨਫਿਆਂ ਵਾਲੀ ਬੁੱਧ ਬਣੀ ਬੈਠੀ ਹੈ, ਵੀ ਇਹ ਪੈਸਿਆਂ ਦੇ ਨਾਲ ਨਫਾ ਹੁੰਦਾ ਜ਼ਿੰਦਗੀ ਦੇ ਵਿੱਚ, ਪਦਾਰਥ ਹੁੰਦਾ ਆਪਣੀ ਜ਼ਿੰਦਗੀ ਦੇ ਬਣਾਉਣ ਵਾਸਤੇ ਬੀਮੇ ਬਣਾ ਲਈਦੇ ਹੈ। ਇਹੀ ਜਿਹੀ ਬੁੱਧ ਜਿਹੜੀ ਫੰਨੀ ਨਾ ਨਫਿਆਂ ਵਾਲੀ ਹੈ, ਉਹ ਤਰਕਾਰ ਯੋਗ ਹੈ। ਅਤੇ ਤਰਕਾਰ ਹੈ ਉਹ ਪੁਰਖ, ਤਰਕਾਰ ਉਹਨਾਂ ਦੀ ਬੁੱਧੀ ਨਫਿਆਂ 'ਚ ਲੱਗੀ ਹੋਈ ਜਿਹੜੀ ਹੈ, ਫੰਨੀ ਨਾ ਫਨਾਹ ਹੋਣ ਵਾਲੀ ਹੈ। ਇਹਦੇ ਵਿੱਚ ਲੱਗ ਕੇ ਸਾਰੀ ਦੁਨੀਆ ਫਨਾਹ ਹੋ ਚੁੱਕੀ ਹੈ, ਨਫਾ ਮੰਨਦੇ ਹਨ।
ਇਸ ਮਾਇਆ ਕਉ ਦ੍ਰਿੜ ਕਰ ਰਾਖੋ।
ਇਸ ਮਾਇਆ ਨੂੰ ਸੱਚੇ ਪਾਤਸ਼ਾਹ ਜਰਾ ਪੱਕੀ ਕਰਕੇ ਸਾਂਭ ਕੇ ਰੱਖੇ, ਤੇਰੀ ਹੈ, ਤੇਰੀ ਸਾਂਭਣ ਵਾਲੀ ਹੈ।
ਬਾਂਧੇ ਆਪ ਬਚੰਨੀ।
ਤੁਹਾਡਾ ਬਚਨ ਵਾ ਨਾ, ਮਮ ਮਾਇਆ ਦ੍ਰਤਿਆ ਗੀਤਾ ਚ ਆਉਂਦਾ ਹੈ ਸੂਤਰ, ਮੇਰੀ ਮਾਇਆ ਬੜੀ ਦੁਸਤਰ ਕਠਨ ਹੈ, ਇਹ ਤੁਹਾਡੇ ਬਚਨ ਕਰਕੇ ਬੰਨ੍ਹਦੀ ਹੈ ਮਹਾਰਾਜ। ਤੈਂ ਜੀ ਕਿ ਮੇਰੀ ਮਾਇਆ ਤਰਨੀ ਬੜੀ ਕਠਨ ਹੈ, ਇਸ ਕਰਕੇ ਮਾਇਆ ਸਾਰਿਆਂ ਨੂੰ ਇਹ ਬੰਨ੍ਹੀ ਜਾਂਦੀ ਹੈ, ਕੈਦ ਕਰੀ ਜਾਂਦੀ ਹੈ, ਆਪਣੇ ਅਧੀਨ ਕਰੀ ਜਾਂਦੀ ਹੈ। ਤੂੰ ਆਪ ਹੀ ਕਿਰਪਾ ਕਰਕੇ ਆਪ ਨੂੰ ਸਾਂਭ ਕੇ ਰੱਖ। ਇਸੇ ਪ੍ਰਕਾਰ ਬੰਧ ਆਪ ਬਚਨੀ। ਹੇ ਮਹਾਰਾਜ, ਅਸੀਂ ਆਪ ਦੇ ਨਾਲ ਬਚਨ ਕੀਤੇ ਸੀ ਗਰਭ 'ਚ ਵੀ ਧਰਮ ਦੇ ਕਿਰਤ ਕਰਕੇ ਵੰਡ ਕੇ ਖਾਇਆ ਕਰਾਂਗੇ, ਸਵਾਸ ਸਵਾਸ ਨਾਮ ਜਪਿਆ ਕਰਾਂਗੇ, ਉਹ ਅਸੀਂ ਪਰਨ ਹਾਰ ਚੁੱਕੇ ਹਾਂ। ਆਪ ਦੇ ਬਚਨਾਂ ਨਾਲ ਆਪ ਹੀ ਅਸੀਂ ਮਾਰਾ ਮਾਇਆ 'ਚ ਬੱਝ ਚੁੱਕੇ ਹਾਂ।
ਹੁਣ ਸਾਡਾ ਕੀ ਕਸੂਰ ਹੈ, ਇਹਨੇ ਸਾਨੂੰ ਪਰਵਲ ਨੂੰ ਬੰਨ੍ਹ ਲਿਆ ਹੈ ਆਪ ਦੇ ਅਧੀਨ 'ਚ। ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਅਸੀਂ ਉਹ ਬੱਝ ਗਏ ਆਪ ਦੇ ਕਰਾਰਾਂ ਤੋਂ ਭੁੱਲ ਕਰਕੇ, ਆਪ ਦੇ ਨਾਲ ਇਕਰਾਰ ਪੂਰੇ ਨਹੀਂ ਰੱਖੇ। ਹੁਣ ਮਹਾਰਾਜ ਆਪ ਹੀ ਕਿਰਪਾ ਕਰਕੇ ਬੰਨ੍ਹਿਆਂ ਹੋਇਆਂ ਨੂੰ ਆਪ ਹੀ ਬਚੰਨੀ ਬਚਾਉਣਾ ਕਰੋ। ਆਪ ਤੋਂ ਬਿਨਾਂ ਕੌਣ ਬਚਾ ਸਕਦਾ ਹੈ?
ਕਿਆ ਖੇਤੀ ਕਿਆ ਲੇਵਾ ਦੇਈ,
ਇਹ ਕੀ ਹੈ ਜਿਹੜੀ ਕੋਈ ਆਦਮੀ ਕਿਸੇ ਨੇ ਖੇਤੀ ਕਰ ਲਈ, ਬਾਹਲਾ ਵਣਜ ਕਰ ਲਿਆ, ਲੇਵਾ ਦੇਵੀ ਪੈਸਿਆਂ ਦਾ ਵਪਾਰ ਕਰ ਲਿਆ, ਲਈ ਦੀ ਕਰ ਲਈ ਵਪਾਰ ਦੇ ਨਾਲ।
ਪਰਪੰਚ ਝੂਠ ਗੁਮਾਨਾ।
ਇਹ ਪ੍ਰਪੰਚ ਜਗਤ ਛਲ ਰੂਪ ਹੈ। ਇਹਦੇ ਝੂਠ ਬੋਲ ਬੋਲ ਕੇ ਲੋਕ ਠੱਗੀ ਮਾਰ ਕੇ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ, ਫਿਰ ਗੁਮਾਨ ਹੰਕਾਰ ਕਰਦੇ ਇਸ ਮਾਇਆ ਦਾ।
ਕਹਿ ਕਬੀਰ ਤੇ ਅੰਤ ਬਿਗੂਤੇ,
ਸਾਹਿਬ ਕਬੀਰ ਜੀ ਕਹਿੰਦੇ ਉਹ ਅੰਤ ਨੂੰ ਬਗੂਤੇ ਖਰਾਬ ਹੁੰਦੇ ਐਸੇ ਪੁਰਖ।
ਆਇਆ ਕਾਲ ਨਿਦਾਨਾ।
ਜਦੋਂ ਨਿਦਾਨਾ ਮੂਰਖਾਂ ਦਾ ਕਾਲ ਦਾ ਸਮਾਂ ਆ ਜਾਂਦਾ ਹੈ। ਇਸ ਪ੍ਰਕਾਰ ਆਇਆ ਕਾਲ ਨਿਦਾਨਾ ਅੰਤ ਦੇ ਸਮੇਂ ਜਦੋਂ ਕਾਲ ਆ ਗਿਆ।
ਬਿਲਾਵਲ ਸਰੀਰ ਸਰੋਵਰ ਭੀਤਰੇ,
ਕਿਸੇ ਨੂੰ ਪੁੱਛਿਆ ਕਬੀਰ ਸਾਹਿਬ ਜੀ, ਪਰਮੇਸ਼ਰ ਦਾ ਕਿਸ ਪ੍ਰਕਾਰ Simran ਕਰਨਾ ਚਾਹੀਦਾ ਹੈ, ਤਾਂ ਦੱਸਦੇ ਹਨ,
ਸਰੀਰ ਸਰੋਵਰ ਭੀਤਰੇ,
ਹੇ ਭਾਈ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਜਿਹੜਾ ਬ੍ਰਹਮੰਡਾਂ 'ਚ ਵਿਆਪਕ ਹੈ ਨਾ ਪਰਮੇਸ਼ਰ, ਉਹ ਇੱਕ ਸਰੀਰ ਵਿੱਚ ਵੀ ਹੈ। ਸਾਰਿਆਂ ਨੂੰ ਖੋਜਣ ਦੀ ਲੋੜ ਹੈ ਉਸ ਦੀ। ਹਾਂਜੀ,
ਸਰੀਰ ਸਰੋਵਰ ਭੀਤਰੇ।
ਇਹ ਸਰੀਰ ਤਾਂ ਇੱਕ ਸਰੋਵਰ ਦੀ ਨਿਆਈ ਹੈ। ਇਹਦੇ ਵਿੱਚ ਮਹਾਰਾਜ ਸਾਹਿਬ ਆਤਮ ਆਨੰਦ ਜਿਹੜਾ ਹੈ, ਜੋ ਉਹਦੇ 'ਚ ਮਹਾਰਾਜ ਸਾਹਿਬ ਦੀ ਸੱਤਾ ਹੈ, ਇਹ ਜਲ ਦੀ ਨਿਆਈ ਹੈ।
ਆਛੈ ਕਮਲ ਅਨੂਪ,
ਇਹਦੇ ਭੀਤਰ ਵਿੱਚ ਹੀ ਹੈ ਸਰੀਰ ਰੂਪੀ ਸਰੋਵਰ ਦੇ, ਜਿਸ ਵਿੱਚ ਪਰਮੇਸ਼ਰ ਦੀ ਸੱਤਾ ਰੂਪ ਪਾਣੀ ਹੈ। ਤੇ ਆਛਾ ਕਮਲਾ ਰੂਪ ਪਰਮੇਸ਼ਰ ਜਿਹੜਾ ਆਛਾ ਸੁੰਦਰ ਹੈ ਅਤੇ ਕਵਲ ਦੀ ਨਿਆਈ ਨਿਰਲੇਪ ਹੈ। ਕਰੁਣਾ ਮੈਤਰੀ ਮੋਤਾ ਜਿਹੜੀਆਂ ਪੰਖੜੀਆਂ ਖਿੜੀਆਂ ਹੋਈਆਂ, ਉਮਾ ਤੋਂ ਰਹਿਤ ਨਿਰਲੇਪ ਰਹਿਣ ਵਾਲਾ ਹੈ। ਸਾਰਿਆਂ ਪਦਾਰਥਾਂ ਚੋਂ, ਇੰਦਰੀਆਂ ਚੋਂ, ਮਨ ਚੋਂ, ਬੁੱਧ ਚੋਂ, ਪ੍ਰਕਿਰਤੀ ਚੋਂ, ਸਾਰਿਆਂ ਚੋਂ ਅਨੂਪਮਾ ਤੋਂ ਰਹਿ ਕਵਲ ਦੀ ਨਿਆਈ ਨਿਰਲੇਪ ਰਹਿੰਦਾ ਹੈ।
ਪਰਮ ਜੋਤ ਪੁਰਖੋਤਮੋ,
ਉਹ ਕੈਸਾ ਪਰਮ ਜੋਤੀ ਵੱਡਾ ਸਾਰਿਆਂ ਪਰ ਚੰਦ ਸੂਰਜ ਆਦਿਕਾਂ ਦਾ ਜੋਤੀ ਪ੍ਰਕਾਸ਼ਕ ਹੈ। ਪੁਰਖੋਤਮੋ ਸਾਰੇ ਪੁਰਖ ਉੱਤਮ ਜਿੰਨੇ ਹਨ, ਸਾਰਿਆਂ ਦਾ ਪੁਰਖੋਤਮ ਈਸ਼ਰ ਮਾਇਆ ਸਬਲ ਬ੍ਰਹਮ ਹੈ।
ਜਾ ਕੈ ਰੇਖ ਨ ਰੂਪ।
ਫਿਰ ਉਹ ਨਿਰਗੁਣ ਸਰੂਪ ਵੀ ਆਪ ਹੈ, ਜਿਹਦੇ ਰੂਪ ਆਕਾਰ ਨਹੀਂ ਕੋਈ, ਨਾ ਇਸਤਰੀ ਹੈ ਨਾ ਨਰ ਹੈ, ਤੇ ਰੇਖ ਮੱਛ ਕਛ ਆਦਿਕ ਲਖੀਰ ਵੀ ਨਹੀਂ ਕੋਈ ਜਾਣੀ ਦੀ। ਰੂਪ ਨਾ ਰੇਖ ਨਾ ਰੰਗ ਕੋਈ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਐਸਾ ਉਹ ਨਿਰਗੁਣ ਸਰੂਪ ਵੀ ਆਪ ਹੀ ਹੈ, ਆਪ ਹੀ ਸਰਗੁਣ ਰੂਪ ਹੈ।
ਰੇ ਮਨ ਹਰ ਭਜ ਭ੍ਰਮ ਤਜਹੁ।
ਹੇ ਮੇਰੇ ਮਨਾ, ਹਰੀ ਦਾ ਭਜਨ ਕਰ, ਭਰਮ ਛੱਡ ਦੇ, ਉਹੀ ਸਾਰਿਆਂ ਦੇ ਅੰਦਰ ਵਿਆਪਕ ਹੈ।
ਜਗ ਜੀਵਨ ਰਾਮ।
ਉਹ ਤਾਂ ਰਾਮ ਸਾਰੇ ਜਗ ਦਾ ਜੀਵਨ ਰੂਪ ਹੈ, ਉਹ ਚੇਤਨ ਹੈ ਸਾਰੇ ਜਗਤ ਨੂੰ ਪ੍ਰਕਾਸ਼ਣ ਵਾਲਾ। ਉਹਦੀ ਸੱਤਾ ਨਾਲ ਹੀ ਅੱਖਾਂ ਵੇਖਦੀਆਂ, ਕੰਨ ਸੁਣਦੇ ਹੈ, ਪੈਰ ਚੱਲਦੇ ਹੈ, ਹੱਥ ਪਕੜਦੇ ਹੈ, ਮਨ ਸੰਕਲਪ ਉਠਾਉਂਦਾ ਹੈ, ਬੁੱਧ ਪਦਾਰਥ ਨਿਸ਼ਚੈ ਕਰਦੀ ਹੈ। ਪ੍ਰਕਿਰਤੀ ਸਾਰਿਆਂ ਦੇ ਇੰਦਰੀਆਂ ਦੇ ਵਿੱਚ, ਸਾਰਿਆਂ ਦੇ ਪ੍ਰਾਣਾਂ 'ਚ, ਸਾਰਿਆਂ ਦੀਆਂ ਸਰੀਰ ਦੇ ਅੰਦਰ, ਨਾੜਾਂ ਅੰਦਰ ਪਦਾਰਥਾਂ ਨੂੰ ਸਾਰਿਆਂ ਨੂੰ ਹਜਮ ਕਰਨ ਦਾ ਕਿਰਿਆ ਕਰ ਰਹੀ ਹੈ।
ਰਹਾਉ। ਆਵਤ ਕਛੂ ਨਾ ਦੀਸਈ,
ਉਸ ਵਾਹਿਗੁਰੂ ਵਿੱਚ ਨਾ ਤਾਂ ਕੋਈ ਜਨਮ ਕੇ ਆਉਂਦਾ ਹੈ ਤੇ ਨਾ ਮਰ ਕੇ ਕਿਤੇ ਜਾਂਦਾ ਹੈ
ਨਹਿ ਦੀਸੈ ਜਾਤ।
ਅਤੇ ਨਾ ਕਿਸੇ ਪਾਸੇ ਜਾਂਦਾ ਦਿਸਦਾ ਹੈ। ਉਹ ਇੱਕ ਰਸ ਬ੍ਰਹਮ ਚੇਤਨ।
ਜਹ ਉਪਜੈ ਬਿਨਸੈ ਤਹੀ,
ਅਤੇ ਆਪ ਤੋਂ ਉਸ ਪਰਮੇਸ਼ਰ ਦੀ ਜੋਤ ਦਾ ਆਉਣਾ ਨਹੀਂ ਕੋਈ ਦਿਸਦਾ ਤੇ ਜਾਣਾ ਨਹੀਂ ਕੋਈ ਦਿਸਦਾ। ਆਪ ਤੇ ਜਾਤ ਨਾ ਦਿਸੇ ਹੀ, ਪੈਦਾ ਹੁੰਦਾ ਨਹੀਂ ਦਿਸਦਾ, ਨਾ ਜਾਂਦਾ ਦਿਸਦਾ ਮਰ ਕੇ ਕਿਤੇ।
ਜਹ ਉਪਜੈ ਬਿਨਸੈ ਤਹੀ।
ਇਹ ਤਾਂ ਸਾਧ ਸੰਗਤ ਜੀ, ਜੈ ਉਪਜੈ ਬਿਨਸੈ ਤਹੀਂ, ਜਿੱਥੋਂ ਜਿਸ ਪਦਾਰਥ ਦਾ ਅਧੀਕਰਨ ਦੇ ਵਿੱਚੋਂ ਜੋ ਜੋ ਪਦਾਰਥ ਪੈਦਾ ਹੁੰਦਾ ਹੈ ਉਹਦੇ 'ਚ ਹੀ ਬਿਨਸ ਕੇ ਨਾਸ ਹੁੰਦਾ ਹੈ। ਜਿਵੇਂ ਮਿੱਟੀ ਦੇ ਜਿਹੜੇ ਭਾਂਡੇ ਹੈ, ਉਹ ਮਿੱਟੀ ਦਾ ਕਾਰਜ ਹੈ, ਬਣ ਕੇ ਫਿਰ ਉਹ ਮਿੱਟੀ ਵਿੱਚ ਹੀ ਮਿਲ ਜਾਂਦੇ ਹੈ। ਜਿਵੇਂ ਪੌਣ ਦੇ ਬਰੋਲੇ ਹੈ, ਪੌਣ ਰੂਪ ਹੀ ਹੈ, ਅੰਤ ਨੂੰ ਪੌਣ ਵਿੱਚ ਹੀ ਗੰਠ ਖੁੱਲ੍ਹਣੇ ਕਰਕੇ ਮਿਲ ਜਾਂਦੇ ਹਨ। ਜਿਵੇਂ ਪਾਣੀ ਦੇ ਬੁਲਬੁਲੇ ਪਾਣੀ ਵਿੱਚ ਹੀ ਪੈਦਾ ਹੁੰਦੇ, ਪਾਣੀ 'ਚ ਹੀ ਸਥਿਤ ਹੁੰਦੇ, ਪਾਣੀ 'ਚ ਹੀ ਲੈ ਹੋ ਜਾਂਦੇ ਹੈ। ਜਿਵੇਂ ਅੱਗ ਦੇ ਚੰਗਿਆੜੇ ਅੱਗ 'ਚੋਂ ਪੈਦਾ ਹੁੰਦੇ, ਅੱਗ 'ਚ ਸਥਿਤ ਹੁੰਦੇ, ਅੱਗ 'ਚ ਹੀ ਲੈ ਹੋ ਜਾਂਦੇ ਹੈ। ਇਸ ਪ੍ਰਕਾਰ
ਜੈਸੇ ਪੁਰਵਨ ਪਾਤ,
ਜਿਸ ਪ੍ਰਕਾਰ ਕਹਿੰਦੇ ਪੁਰਵਨ ਚਪੱਤੀ ਦੇ ਪੱਤੇ ਹੁੰਦੇ ਹੈ, ਜਿਸ ਤਰ੍ਹਾਂ ਪੁਰਵਨ ਪੱਤੇ ਪਤਲੇ ਕੁੱਜੇ ਜਿਵੇਂ ਬਣਾਏ ਹੁੰਦੇ ਘੁਮਿਆਰਾਂ ਦੇ ਮਿੱਟੀ ਦੇ ਕਾਰਜ ਹੁੰਦੇ ਹੈ ਅਤੇ ਮਿੱਟੀ ਵਿੱਚ ਹੀ ਉਹ ਲੈ ਹੋ ਜਾਂਦੇ ਹੈ। ਇਵੇਂ ਸਰੀਰ ਪੰਜਾਂ ਤੱਤਾਂ ਦੀ ਮਿੱਟੀ ਦੇ ਹੈ, ਪਤਲੇ ਕੁੱਜਿਆਂ ਦੀ ਨਿਆਈ, ਇਹਦੇ 'ਚ ਹੀ ਪਤਨ ਹੋ ਜਾਂਦੇ, ਨਾਸ ਹੋ ਜਾਂਦੇ ਹੈ। ਪੁਰਵਨ ਚਪੱਤੀ ਦੇ ਜਿਵੇਂ ਪੱਤਰੇ ਹੁੰਦੇ, ਪਾਣੀ ਦੇ ਆਸਰੇ ਕਾਇਮ ਰਹਿੰਦੇ ਹੈ, ਪਾਣੀ ਦੇ ਢਲਣੇ ਕਰਕੇ ਸਮਾਪਤ ਹੋ ਜਾਂਦੇ ਹੈ। ਐਵੇਂ ਸਰੀਰ ਜਿਹੜੇ ਹਨ ਚੇਤਨ ਦੇ ਆਸਰੇ ਹੈ। ਚੇਤਨ ਜਦੋਂ ਆਪਦੀ ਸੱਤਾ ਖਿੱਚ ਲੈਂਦਾ, ਉਹਦੇ ਨਾਲ ਪਤਨ ਹੋ ਜਾਂਦਾ, ਨਾਸ ਹੋ ਜਾਂਦੇ ਹਨ।
ਮਿਥਿਆ ਕਰ ਮਾਇਆ ਤਜੀ।
ਇਹ ਅਣਹੋਈ ਪ੍ਰਤੀਤ ਹੋ ਰਹੀ ਹੈ। ਮਿੱਥਿਆ ਉਹ ਹੁੰਦਾ ਪਦਾਰਥ ਜਿਹੜਾ ਹੋਵੇ ਨਾ ਤੇ ਪ੍ਰਤੀਤ ਹੋਵੇ। ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੈ, ਹੁੰਦਾ ਨਹੀਂ ਪਰ ਪ੍ਰਤੀਤ ਹੁੰਦਾ। ਜਿਵੇਂ ਸਿੱਪੀ 'ਚ ਚਾਂਦੀ ਪ੍ਰਤੀਤ ਹੁੰਦੀ ਪਰ ਚਾਂਦੀ ਹੁੰਦੀ ਨਹੀਂ ਪਰ ਪ੍ਰਤੀਤ ਹੁੰਦੀ ਹੈ। ਇਸ ਪ੍ਰਕਾਰ ਜਿਵੇਂ ਗੰਧਰਵਾ ਨਗਰੀ ਹੈ, ਮਿੱਥਿਆ ਹੋਈ ਜਾਣ ਕੇ ਮਾਇਆ ਨੂੰ ਤਿਆਗ ਦਿੱਤਾ ਅਸੀਂ ਤਾਂ।
ਸੁਖ ਸਹਿਜ ਵਿਚਾਰ।
ਸਹਿਜ ਸਰੂਪ ਦੀ ਵਿਚਾਰ 'ਚ ਸੁਖ ਦੀ ਪ੍ਰਾਪਤੀ ਹੈ, ਜਾਣਿਆ ਹੈ।
ਕਹਿ ਕਬੀਰ ਸੇਵਾ ਕਰੋ,
ਸਾਹਿਬ ਕਬੀਰ ਜੀ ਕਹਿੰਦੇ ਨੇ ਉਸ ਵਾਹਿਗੁਰੂ ਦਾ ਸੇਵਾ ਭਜਨ ਬੰਦਗੀ ਕਰੋ।
ਮਨ ਮੰਝ ਮੁਰਾਰ।
ਉਹ ਭਾਈ ਸਾਰਿਆਂ ਦੇ ਮਨ ਦੇ ਮੰਝ ਵਿੱਚ ਹੈ, ਮੁਰਾਰੀ ਜੋ ਪਰਮੇਸ਼ਵਰ ਹੈ ਮਨ ਦੇ ਅੰਦਰ ਸਾਰਿਆਂ ਦੇ ਮਨ ਮੈਂ ਆ ਮਨ ਆਪਣੇ ਮੈਂ ਜੋਤੀ ਸਰੂਪ ਹੈ, ਮੰਝ ਹਿਰਦੇ ਦਾ ਸਾਖੀ ਰੂਪ ਹੈ ਮੁਰਾਰੀ ਪਰਮੇਸ਼ਵਰ।
ਬਿਲਾਵਲ ਜਨਮ ਮਰਨ ਕਾ ਭ੍ਰਮ ਗਿਆ।
ਸਾਹਿਬ ਕਬੀਰ ਜੀ ਅੱਗੇ ਸਾਧੂਆਂ ਨੂੰ ਪ੍ਰਸ਼ਨ ਕੀਤੇ ਕਿ ਕਬੀਰ, ਇਹ ਜੰਮਣ ਮਰਨ ਦਾ ਭਰਮ ਤੁਹਾਡਾ ਕਿਵੇਂ ਨਿਵਰਤ ਹੋਇਆ ਹੈ? ਤਾਂ ਸੁਣ ਕੇ ਦੱਸਦੇ ਨੇ, ਹੇ ਸੰਤ ਜਨੋ ਸੁਣੋ।
ਜਨਮ ਮਰਨ ਕਾ ਭ੍ਰਮ ਗਿਆ, ਗੋਬਿੰਦ ਲਿਵ ਲਾਗੀ।
ਗੋਬਿੰਦ ਸਾਡੀ ਭਾਈ ਗੋਬਿੰਦ ਪਰਮੇਸ਼ਰ ਦੀ ਲਿਵ ਲੱਗ ਗਈ ਹੈ। ਬਿਰਤੀ ਦੇ ਜੁੜਨੇ ਕਰਕੇ ਜੰਮਣ ਮਰਨ ਦਾ ਜਿਹੜਾ ਡਰ ਸੀ ਚੱਕਿਆ ਗਿਆ। ਜਿੰਨਾ ਚਿਰ ਲਿਵ ਨਹੀਂ ਲੱਗਦੀ ਓਨਾ ਚਿਰ ਜੰਮਣ ਮਰਨ ਦਾ ਡਰ ਬਣਿਆ ਹੀ ਰਹਿੰਦਾ ਹੈ।
ਜੀਵਤ ਸੁਨ ਸਮਾਨਿਆ,
ਅਸੀਂ ਜੀਵਤ ਜੋ ਚੇਤਨ ਹੈ, ਜਿਉਂਦਾ ਸਦਾ ਜਾਗਦਾ, ਨਾਨਕ ਜੀਵਨ ਦਾ ਪੁਰਖ ਧਿਆਇਆ। ਉਹ ਸੁਨ ਫੁਰ ਰੂਪ ਵਿੱਚ ਜਿਉਂਦਾ ਜਿਉਂਦਾ ਜਿਹਦਾ ਚਿੱਤ ਕਾਲ ਆਏ ਤੋਂ ਪਹਿਲਾਂ ਪਹਿਲਾਂ ਅਫੁਰ ਚ ਸਮਾ ਗਿਆ।
ਗੁਰ ਸਾਖੀ ਜਾਗੀ।
ਗੁਰੂ ਸਾਹਿਬ ਦੀ ਸਿੱਖਿਆ ਕਰਕੇ ਬਿਰਤੀ ਮਨ ਦੀ ਅਵਿਦਿਆ ਰੂਪੀ ਨੀਂਦ ਚੋਂ ਜਾਗ ਪਈ। ਜਦੋਂ ਗਿਆਨ ਅਵਸਥਾ ਜਾਗੀ ਗੁਰਾਂ ਦੀ ਸਿੱਖਿਆ ਕਰਕੇ, ਉਦੋਂ ਜਿਉਂਦੇ ਜਿਉਂਦੇ ਫੁਰ ਚ ਸਮਾ ਗਏ। ਜੋ ਜੀਵਤ ਚੇਤਨ ਸਰੂਪ ਫੁਰ ਹੈ, ਉਸ ਵਿੱਚ ਮਨ ਸਮਾ ਗਿਆ ਹੈ।
ਰਹਾਉ ਕਾਸੀ ਤੇ ਧੁਨ ਊਪਜੈ।
ਪੰਡਤ ਨੇ ਪ੍ਰਸ਼ਨ ਕੀਤਾ ਕਿ ਹੇ ਕਬੀਰ ਜੀ, ਆਪ ਕਿਰਪਾ ਕਰਕੇ ਦੱਸੋ ਇਹ ਕਿੱਥੋਂ ਆਉਂਦਾ ਜੀਵ ਤੇ ਕਿੱਥੇ ਚਲਿਆ ਜਾਂਦਾ ਹੈ?
ਕਾ
ਤਾਂ ਇਹਦਾ ਉੱਤਰ ਦਿੰਦੇ ਹਨ। ਅਗਲੀ ਤੁਕ ਪੜ੍ਹਨੀ ਹੈ, ਪਹਿਲਾਂ ਇਹ ਤੁਕ ਪੜ੍ਹ ਲਓ।
ਕਾਸੀ ਤੇ ਧੁਨ ਊਪਜੈ, ਧੁਨ ਕਾਸੀ ਜਾਈ। ਕਾਸੀ ਫੂਟੀ ਪੰਡਤਾ, ਧੁਨ ਕਹਾਂ ਸਮਾਈ।
ਪੰਡਤ ਨੂੰ ਕਹਿੰਦੇ ਹਨ ਕਬੀਰ ਜੀ ਦੱਸ ਬਈ ਪੰਡਤਾ, ਕਾਂਸੀ ਫੂਟੀ। ਜਦੋਂ ਕਾਂਸੀ ਕੰਢਿਆਲ ਜਿਹੜੀ ਹੈ, ਕਾਂਸੀ ਆਦਿਕਾਂ ਦੀ ਬਣੀ ਹੋਈ ਧਾਤਾਂ ਦੀ, ਉਹਦੇ ਤੇ ਫੂਟੀ ਹਥੌੜੀ ਮਾਰੀ, ਜਦੋਂ ਉਹਨੂੰ ਕੁੱਟਣਾ ਕੀਤਾ, ਫੁੱਟਣਾ ਕੀਤਾ, ਉਹ ਧੁਨ ਕਿੱਥੋਂ ਨਿਕਲੀ ਹੈ ਤੇ ਕਿੱਥੋਂ ਸਮਾਉਂਦੀ ਹੈ, ਇਹ ਦੱਸ।
ਧੁਨ ਕਹਾਂ ਸਮਾਈ।
ਤਾਂ ਉਹ ਕਹਿਣ ਲੱਗਾ, ਮਹਾਰਾਜ ਆਪ ਹੀ ਦੱਸੋ। ਸਾਹਿਬ ਕਬੀਰ ਜੀ ਉੱਤਰ ਦਿੰਦੇ ਹਨ,
ਕਾਸੀ ਤੇ ਧੁਨ ਊਪਜੈ,
ਹੇ ਭਾਈ, ਉਹ ਕਾਂਸੀ ਦੇ ਬਰਤਨ ਕੰਡਿਆਲ ਤੋਂ ਹੀ ਆਵਾਜ਼ ਨਿਕਲੀ ਹੈ।
ਧੁਨ ਕਾਸੀ ਜਾਈ।
ਤੇ ਅੰਤ ਨੂੰ ਜਦੋਂ ਕੰਡਿਆਲ ਤੇ ਡੱਗਾ ਮਾਰਨੋਂ ਹਟ ਜਾਈਏ, ਪਹਿਲਾਂ ਹੌਲੀ ਆਵਾਜ਼ ਹੋ ਜਾਂਦੀ, ਹੌਲੀ ਹੌਲੀ ਹੁੰਦੀ ਹੁੰਦੀ ਉਹ ਆਪਦੇ ਅਧੀਕਰਨ ਵਿੱਚੋਂ ਜਿੱਥੋਂ ਆਸਰੇ ਚੋਂ ਨਿਕਲੀ ਹੈ, ਉਸੇ ਕੰਡਿਆਲ 'ਚ ਜਾ ਕੇ ਸਮਾ ਜਾਂਦੀ ਆਵਾਜ਼। ਬਰੀਕ ਬਰੀਕ ਹੋ ਕੇ ਵਿੱਚ ਐਨ ਕੰਨ ਲਾ ਕੇ ਵੇਖਿਆ ਕਰੋ ਤੇ ਉਸ ਦੇ ਵਿੱਚ ਹੀ ਲੀਨ ਹੁੰਦੀ ਹੈ। ਇਸੇ ਪ੍ਰਕਾਰ
ਕਾਸੀ ਤੇ ਧੁਨ ਊਪਜੈ,
ਕਾਂਸੀ ਕਾਂਸੀ ਫੂਟੀ ਪੰਡਤ ਹੈ, ਜਿਸ ਵਕਤ ਇਸੇ ਪ੍ਰਕਾਰ ਕਹਿੰਦੇ ਨੇ ਕਾਂਸੀ ਤੇ ਕਾਂਸੀ ਕੌਣ ਹੈ? ਅਵਿਦਿਆ ਦਾ ਕਾਰਜ ਹੈ ਸਾਰਾ ਸੰਸਾਰ। ਅਵਿਦਿਆ ਰੂਪੀ ਕਾਂਸੀ ਹੈ ਜਿਹੜੀ ਪੰਜਾਂ ਤੱਤਾਂ ਧਾਤਾਂ ਦਾ ਸਰੀਰ ਬਣਾਇਆ ਘੰਡਿਆਲ ਇਸ ਨੇ, ਇਹਦੇ ਵਿੱਚੋਂ ਮੈਂ ਤੂੰ ਦੀ ਹੰਗਤਾ ਦੀ ਮਮਤਾ ਦੀ ਆਵਾਜ਼ ਇਹ ਧੁਨੀ ਉਪਜਦੀ ਹੈ, ਪ੍ਰਗਟ ਹੋ ਰਹੀ ਹੈ।
ਧੁਨ ਕਾਸੀ ਜਾਈ,
ਅੰਤ ਨੂੰ ਕਾਂਸੀ ਜੋ ਅਵਿਦਿਆ ਹੈ, ਇਹਦੇ ਵਿੱਚ ਹੀ ਧੁਨੀ ਜਾ ਕੇ ਜਿਹੜੀ ਮੈਂ ਤੂੰ ਦੀ ਲੀਨ ਹੋ ਜਾਂਦੀ ਹੈ।
ਕਾਸੀ ਫੂਟੀ ਪੰਡਤਾ,
ਜਿਸ ਵੇਲੇ ਕਾਂਸੀ ਦੀ ਨਿਆਈ ਘੰਡਿਆਲ ਕੌਣ ਹੈ? ਅਵਿਦਿਆ, ਜਦੋਂ ਫੁੱਟ ਗਈ, ਨਿਵਰਤ ਹੋ ਗਈ ਹੈ ਵਿਦਵਾਨ,
ਧੁਨ ਕਹਾਂ ਸਮਾਈ।
ਫਿਰ ਉਹ ਧੁਨ ਆਵਾਜ਼ ਕਿੱਥੇ ਹੈ ਮੈਂ ਤੂੰ ਦੀ ਜੀਵ ਭਾਵ ਦੀ? ਕਹਿੰਦੇ ਸਮਾ ਗਈ, ਉਹ ਚੇਤਨ ਸਰੂਪ ਦੇ ਵਿੱਚ ਲੀਨ ਹੋ ਗਿਆ। ਆਵਾਜ਼ ਵੀ ਵਿਦਿਆ ਕਰਕੇ ਪ੍ਰਗਟ ਹੋਈ ਸੀ, ਵਿਦਿਆ ਦੇ ਮਿਟਣੇ ਕਰਕੇ ਵਿੱਚ ਹੀ ਉਹ ਲੈ ਹੋ ਗਈ।
ਤ੍ਰਿਕੁਟੀ ਸੰਧ ਮੈਂ ਪੇਖਿਆ,
ਫਿਰ ਕਬੀਰ ਜੀ ਤੁਸੀਂ ਵਾਹਿਗੁਰੂ ਨੂੰ ਕਿਵੇਂ ਦਰਸ਼ਨ ਕੀਤੇ ਆ, ਦੱਸੋ ਸਾਨੂੰ।
ਤ੍ਰਿਕੁਟੀ ਸੰਧ ਮੈਂ ਪੇਖਿਆ,
ਕਬੀਰ ਜੀ ਕਹਿੰਦੇ ਭਾਈ ਤ੍ਰਿਕੁਟੀ ਜੇ ਕਰਤਾ ਕਰਮ ਕਿਰਿਆ ਗਿਆਤਾ ਗਿਆਨ ਗੇ ਧਿਆਤਾ ਧਿਆਨ ਤੇ ਪਰਮਾਤਾ ਪ੍ਰਮਾਣ ਪਰਮੇਯ ਆਦਿ ਜਿਹੜੀਆਂ ਤਿੰਨ ਗੁਣਾਂ ਦੀ ਰਾਜਸੀ ਤਾਮਸੀ ਸਾਤਵਿਕੀ ਸੁਭਾਅ, ਇਹ ਤ੍ਰਿਕੁਟੀਆਂ ਹੈ, ਈੜਾ ਪਿੰਗਲਾ ਔਰ ਸੁਖਮਨਾ ਆਦਿਕ ਜਿਹੜੀਆਂ ਤ੍ਰਿਕੁਟੀਆਂ ਹੈ ਨਾ, ਇਹਨਾਂ ਸਾਰੀਆਂ ਦੇ ਸੰਧ ਮਿਲਿਆ ਹੋਇਆ ਚੇਤਨ ਹੈ। ਮੈਂ ਉਸ ਨੂੰ ਵੇਖਣਾ ਕੀਤਾ ਹੈ।
ਘਟ ਹੂੰ ਘਟ ਜਾਗੀ,
ਇਹ ਕਦੋਂ ਦੇਖਿਆ ਤੁਸੀਂ? ਕਹਿੰਦੇ ਜਿਸ ਪ੍ਰਕਾਰ ਖੂਹ ਦੇ ਵਿੱਚ ਵੀ ਪਾਣੀ ਹੁੰਦਾ ਹੈ, ਹੜ੍ਹ ਦੀਆਂ ਟਿੰਡਾਂ 'ਚ ਵੀ ਪਾਣੀ ਆਉਂਦਾ ਹੈ, ਫਿਰ ਚਲੇ 'ਚ ਵੀ ਪਾਣੀ ਪੈਂਦਾ ਹੈ ਅਤੇ ਅੱਗੇ ਖਾਲ ਵੀ ਪਾਣੀ ਬਣ ਕੇ ਆੜ ਜਾਂਦੀ ਹੈ ਅਤੇ ਕਿਆਰੇ 'ਚ ਵੀ ਪਾਣੀ ਹੁੰਦਾ ਹੈ, ਸਾਰਿਆਂ ਵਿੱਚ ਪਾਣੀ ਮਿਲਿਆ ਹੁੰਦਾ। ਜਿਵੇਂ ਇਵੇਂ ਚੇਤਨ ਸਾਧ ਸੰਗਤ ਜੀ ਅੰਤःਕਰਨ ਤਾਂ ਇੱਕ ਘੜੇ ਖੂਹ ਦੀ ਨਿਆਈ ਹੈ, ਉਹਦੇ 'ਚ ਵੀ ਚੇਤਨ ਮਿਲਿਆ ਹੋਇਆ ਹੈ। ਅਤੇ ਜਿਹੜੀ ਬਿਰਤੀ ਹੈ ਇਹ ਖਾਲ ਦੀ ਨਿਆਈ ਹੈ, ਇਸ ਦੇ ਵਿੱਚ ਵੀ ਮਿਲਿਆ ਹੋਇਆ ਹੈ। ਅਤੇ ਜਿਹੜਾ ਪਦਾਰਥ ਹੈ ਅੱਗੇ ਜਿਸ ਪਦਾਰਥ ਨੂੰ ਵੱਲ ਜਾਣਾ ਬਿਰਤੀ ਨੇ, ਉਹ ਕਰਮ ਰੂਪ ਹੈ, ਉਹਦੇ 'ਚ ਵੀ ਕਰਤਾ ਕਰਮ ਕਿਰਿਆ ਰੂਪ ਹੋ ਕੇ ਮਿਲਿਆ ਹੋਇਆ ਚੇਤਨ ਹੈ। ਜਿਵੇਂ ਆਕਾਸ਼ ਸਾਰਿਆਂ 'ਚ ਮਿਲਿਆ ਹੁੰਦਾ ਹੈ, ਐ ਪਰਮੇਸ਼ਰ ਦੀ ਜੋਤ ਸਾਰਿਆਂ 'ਚ ਮਿਲੀ ਹੋਈ ਹੈ। ਐਵੇਂ ਗਿਆਤਾ ਗਿਆਨ ਗੇ ਆਦਿਕ ਧਿਆਤਾ ਧਿਆਨ ਤੇ ਆਦਿਕਾਂ 'ਚ ਸਾਰਿਆਂ 'ਚ ਮਿਲਿਆ ਹੋਇਆ ਵੇਖਿਆ ਹੈ ਅਸੀਂ।
ਘਟ ਹੂੰ ਘਟ ਜਾਗੀ,
ਜਦੋਂ ਘਟ ਹਿਰਦੇ ਦੇ ਅੰਦਰ ਘਟ ਇੱਕ ਰਸ ਹੈ, ਗੁਰਾਂ ਦੁਆਰਾ ਬ੍ਰਹਮਾਕਾਰ ਬਿਰਤੀ ਜਾਗ ਪਈ ਤੇ ਘਟ ਅੰਤःਕਰਨ ਦੇ ਅੰਦਰ ਜਿਹੜੀ ਘਟਾਉਣ ਵਾਲੀ ਸੀ ਸਰੂਪ ਦੇ ਆਨੰਦ ਨੂੰ, ਉਹ ਅਵਿਦਿਆ ਘਟ ਗਈ, ਅੰਦਰੋਂ ਨਿਵਰਤ ਹੋ ਗਈ।
ਐਸੀ ਬੁੱਧ ਸਮਾਚਰੀ,
ਅਹੀ ਜੀ ਆਤਮ ਵਿਸ਼ੈਣੀ ਬੁੱਧ ਸੰਮੁਖ ਆਚਰੀ ਭਲੀ ਪ੍ਰਕਾਰ ਸਾਨੂੰ ਪ੍ਰਾਪਤ ਹੋਈ ਹੈ।
ਘਟ ਮਾਹਿ ਤਿਆਗੀ।
ਜਿਹੜੀ ਘਟ ਹਿਰਦੇ ਦੇ ਵਿੱਚ ਘਟਾਉਣ ਵਾਲੀ ਸੀ ਅਵਿਦਿਆ, ਉਹਦਾ ਤਿਆਗ ਕਰਤਾ। ਘਟ ਵਿੱਚ ਜਿਹੜੀ ਦੁਬਿਧਾ ਸੀ, ਹੰਗਤਾ ਮਮਤਾ ਸੀ, ਸਾਰੀ ਤਿਆਗ ਕੇ ਨਿਰਲੇਪ ਹੋ ਗਏ।
ਆਪ ਆਪ ਤੇ ਜਾਣਿਆ।
ਹੁਣ ਸਾਧ ਸੰਗਤ ਜੀ, ਆਪ ਜੋ ਸਾਰਿਆਂ ਦਾ ਸਾਖੀ ਰੂਪ ਹੈ ਤੇ ਆਪ ਜੋ ਸਾਰਿਆਂ ਜੋ ਅਦਵੈਤ ਆਨੰਦ ਰੂਪ ਹੈ, ਉਹ ਆਪਣੇ ਅੰਤःਕਰਨ ਦੇ ਅੰਦਰ ਆਪਣੇ ਤੁਰੀਆ ਤੁੰਗ ਪਦ ਦੇ ਲੱਖ ਅਰਥ ਦੁਆਰਾ ਆਪਣਾ ਤਤਪਦ ਦਾ ਲੱਖ ਅਰਥ ਰੂਪ ਕਰਕੇ ਜਾਣ ਲਿਆ ਹੈ। ਇਸੇ ਪ੍ਰਕਾਰ ਆਪਾ ਬ੍ਰਹਮਾਕਾਰ ਬਿਰਤੀ ਕਰਕੇ ਬ੍ਰਹਮ ਸਰੂਪ ਨੂੰ ਆਪਣਾ ਆਪ ਜਾਣ ਲਿਆ ਹੈ।
ਤੇਜ ਤੇਜ ਸਮਾਨਾ।
ਫੇਰ ਸਾਧ ਸੰਗਤ ਜਿਹੜਾ ਤੇਜ ਤੇਜ ਸਮਾਨਾ, ਜਿਵੇਂ ਅਗਨੀ ਦਾ ਤੇਜ ਅੱਗ 'ਚ ਸਮਾ ਜਾਂਦਾ ਹੈ, ਤੇਜ ਇਸੇ ਪ੍ਰਕਾਰ ਪਰਤਕ ਚੇਤਨ ਜਿਹੜਾ ਸੀ, ਤੇਜ ਅਦਵੈਤਾਨੰਦ ਵਿੱਚ ਸਮਾ ਗਿਆ, ਏਕਤਾ ਹੋ ਗਈ ਉਸ ਵੇਲੇ। ਜਿਵੇਂ ਆਪ ਪਾਣੀ 'ਚ ਪਾਣੀ ਮਿਲਿਆ ਹੁੰਦਾ ਹੈ, ਇਸ ਪ੍ਰਕਾਰ ਬ੍ਰਹਮ ਵੇਤੇ ਦੇ ਜਿਹੜੇ ਤੱਤ ਹਨ ਉਹ ਪਾਣੀ 'ਚ ਪਾਣੀ ਮਿਲ ਗਿਆ ਜਾਣ ਲਓ, ਉਹ ਕਿਸੇ ਦੇਸ਼ ਨੂੰ ਪ੍ਰਾਣ ਨਹੀਂ ਗਮਨ ਕਰਦੇ ਸਰੀਰ ਤੋਂ ਬਾਅਦ। ਅੱਗ ਵਿੱਚ ਜਿਵੇਂ ਤੇਜ ਅੱਗ 'ਚ ਅੱਗ ਮਿਲ ਜਾਂਦੀ ਹੈ, ਮਿੱਟੀ 'ਚ ਮਿੱਟੀ ਮਿਲ ਜਾਂਦੀ ਹੈ, ਜੈਸੇ ਇੱਕ ਧੂਰ ਤੇ ਕਨੋਕ ਅਨੇਕ ਧੂਰ ਪੂਰਤ ਹੈ, ਧੂਰ ਕੇ ਕਨੂਕਾ ਸਭ ਧੂਰ ਹੀ ਕਹਾਏਂਗੇ। ਜੈਸੇ ਇੱਕ ਨਾਤੇ ਤਰੰਗ ਕੋਟ ਉਪਜਤ ਹੈ, ਪਾਨ ਕੇ ਤਰੰਗ ਸਭ ਪਾਨ ਹੀ ਕਹਾਏਂਗੇ। ਇਸ ਪ੍ਰਕਾਰ ਤੈਸੇ ਵਿਸ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ, ਤਾਹੀ ਤੇ ਉਪਜ ਸਭੇ ਤਾਹੀ ਮੇ ਸਮਾਏਂਗੇ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੈਸੇ ਇੱਕ ਆਤ ਤੇ ਕਨੂਕਾ ਉਹ ਕੋਟ ਆਗ ਉਠੇ, ਨਿਆਰੇ ਨਿਆਰੇ ਹੋਏ ਕੇ ਫਿਰ ਆਗ ਮੈਂ ਸਮਾਏਂਗੇ। ਇਵੇਂ ਵਿਸ਼ਵ ਸੰਪੂਰਨ ਰੂਪ ਜੋ ਬ੍ਰਹਮ ਹੈ, ਉਹ ਤੋਂ ਅਭੂਤ ਸੂਖਮ ਤੱਤ ਜਿਹੜੇ ਹੈ ਤੇ ਭੂਤ ਸਥੂਲ ਤੱਤ ਜਿਹੜੇ ਹਨ, ਇਹ ਸੂਖਮ ਤੇ ਸਥੂਲ ਜਿੰਨੀ ਰਚਨਾ ਹੈ ਉਸ ਤੋਂ ਹੀ ਪੈਦਾ ਹੋਈ ਹੈ, ਉਸ ਦੇ ਗਿਆਨ ਕਰਕੇ ਉਹਦੇ 'ਚ ਹੀ ਲੀਨ ਹੋ ਜਾਣਗੇ। ਇਉਂ ਆਪਣੇ ਅੰਤःਕਰਨ ਦੇ ਅੰਦਰ ਆਪਣੇ ਸਰੂਪ ਦੇ ਗਿਆਨ ਕਰਕੇ ਆਪਣੇ ਸਾਖੀ ਰੂਪ ਨੂੰ ਜਾਣ ਲਿਆ।
ਕਹੋ ਕਹੋ ਕਬੀਰ ਅਬ
ਤੇਜ ਤੇਜ ਸਮਾਨਾ, ਤੇਜ ਪਰਤਕ ਚੇਤਨ, ਤੇਜ ਅਦਵੈਤ ਆਨੰਦ ਵਿੱਚ ਸਮਾ ਗਿਆ, ਲੀਨ ਹੋ ਗਿਆ।
ਕਹੋ ਕਬੀਰ ਅਬ ਜਾਣਿਆ।
ਸਾਹਿਬ ਕਬੀਰ ਜੀ ਕਹਿੰਦੇ ਆਵੇ ਇਸ ਮਨੁੱਖਾ ਕਾਲ ਦੇ ਵਿੱਚ ਅਸੀਂ ਉਸ ਆਪਣੇ ਸਰੂਪ ਨੂੰ ਸੁਖਿਆਤ ਕਰਕੇ ਜਾਣਿਆ ਹੈ।
ਗੋਬਿੰਦ ਮਨ ਮਾਨਾ।
ਸਾਡਾ ਮਨ ਗੋਬਿੰਦ ਜੀ ਮਨ ਮੰਨ ਗਿਆ। ਹੁਣ ਗੋਬਿੰਦ ਤੋਂ ਬਿਨਾਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਐਸਾ ਸਾਡਾ ਮਨ ਮੰਨਿਆ ਉਸ ਰੂਪ ਵਿੱਚ।
ਬਿਲਾਵਲ ਚਰਨ ਕਮਲ ਜਾ ਕੈ ਹਿਰਦੈ ਬਸਹਿ।
ਇਸ ਨੂੰ ਅਨਵੇਂ ਕਰਕੇ ਵੀ ਕਰਦੇ ਹੈ, ਅਰਥ ਇਹ ਹੋਈ ਇਹਨਾਂ ਤੁਕਾਂ ਦਾ, ਚਾਹੇ ਪਹਿਲਾਂ ਕਾਂਸੀ ਤੋਂ ਵਜੇ ਇੱਥੋਂ ਗ੍ਰਹਿਣ ਕਰ ਲਓ।
ਬਿਲਾਵਲ ਚਰਨ ਕਮਲ ਜਾ ਕੈ ਹਿਰਦੈ ਬਸਹਿ।
ਇੱਕ ਸਾਧ ਸੰਗਤ ਜੀ ਪੰਡਤ ਸੀ ਦੇਵ ਨਾਮ ਵਾਲਾ, ਉਹ ਕਬੀਰ ਸਾਹਿਬ ਦੇ ਪਾਸ ਆਇਆ, ਕਹਿਣ ਲੱਗਾ ਕਬੀਰ ਸਾਹਿਬ ਜੀ ਮੇਰੇ ਅੰਦਰ ਪ੍ਰਕਾਸ਼ ਕਰੋ ਕਿਰਪਾ ਕਰਕੇ ਗਿਆਨ ਦਾ। ਤਾਂ ਕਬੀਰ ਸਾਹਿਬ ਜੀ ਲਿਵ ਲਾਉਣ ਵਾਸਤੇ ਉਹਨੂੰ ਸਿੱਖਿਆ ਦਿੰਦੇ ਹਨ।
ਚਰਨ ਕਮਲ ਜਾ ਕੈ ਹਿਰਦੈ ਬਸਹਿ।
ਹੇ ਦੇਵ ਪੰਡਤ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਦੇ ਚਰਨਾਂ ਕਮਲਾਂ ਧਿਆਨ ਵਸ ਜਾਂਦਾ ਹੈ,
ਸੋ ਜਨ ਕਿਉ ਡੋਲੈ ਦੇਵ।
ਉਹ ਕਿਉਂ ਭਾਈ ਡੋਲੂਗਾ ਮਿੱਥਿਆ ਪਦਾਰਥਾਂ ਦੇ ਵਿੱਚ? ਹੇ ਦੇਵ ਪੰਡਤ, ਉਹ ਦੇਵ ਪਰਮੇਸ਼ਰ ਨੂੰ ਛੱਡ ਕੇ ਮਿੱਥਿਆ ਪਦਾਰਥਾਂ 'ਚ ਕਿਉਂ ਡੋਲੇਗਾ? ਨਹੀਂ ਭਟਕੇਗਾ ਮਾਇਆ 'ਚ।
ਮਾਨੋ ਸਭ ਸੁਖ ਨੌ ਨਿਧ ਤਾਕੈ।
ਜੋ ਮੰਨਣ ਕਰਨ ਵਾਲਾ ਪੁਰਸ਼ ਹੈ, ਮੰਨ ਲਓ ਉਹਨਾਂ ਨੂੰ ਸਾਰੇ ਸੁੱਖ, ਰਾਜ ਸੁੱਖ ਅਤੇ ਦੁਨਿਆਵੀ ਸੁੱਖ, ਬ੍ਰਹਮ ਲੋਕ ਦੇ ਸੁੱਖ, ਇੰਦਰ ਲੋਕ ਦੇ ਸੁੱਖ, ਬਕੁੰਠ ਦੀਆਂ ਮੁਕਤੀਆਂ ਦੇ ਸੁੱਖ ਸਾਰੇ ਉਹਨੂੰ ਪ੍ਰਾਪਤ ਹੋ ਗਏ। ਤੇ ਨਵੇਂ ਨਿਧੀਆਂ ਅਠਾਰਾਂ ਸਿੱਧੀਆਂ ਵੀ ਉਹਨਾਂ ਦੇ ਪਾਸ ਪ੍ਰਾਪਤ ਹੋ ਗਈਆਂ ਹੈ।
ਸਹਿਜ ਸਹਿਜ ਜਸ ਬੋਲੇ ਦੇਵ।
ਜਿਹੜਾ ਸਹਿਜ ਸ਼ਾਂਤੀ ਦੇ ਨਾਲ ਸਹਿਜ ਸਰੂਪ ਦੇ ਗਿਆਨ ਕਰਕੇ ਉਹਦੇ ਜਸ ਨੂੰ ਜੀਵਨ ਮੁਕਤੀ ਵਾਸਤੇ ਬੋਲਦਾ ਹੈ, ਉਹ ਦੇਵ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਦੇਵ ਉਸ ਨੂੰ।
ਰਹਾਉ। ਤਬ ਇਹ ਮਤ ਜੋ ਸਭ ਮਹਿ ਪੇਖੈ।
ਤਦੋਂ ਇਹ ਮਤ ਆਤਮ ਵਿਸ਼ੈਣੀ ਪ੍ਰਗਟ ਹੁੰਦੀ ਹੈ, ਜਿਸ ਵਕਤ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਨੂੰ ਵੇਖ ਲਵੇ ਵੈਰ ਭਾਵ ਛੱਡ ਕੇ।
ਕੁਟਲ ਗਾਂਠ ਜਬ ਖੋਲ ਕੁਟਲ ਕੁਟਲ ਗਾਂਠ ਜਬ ਖੋਲੈ ਦੇਵ।
ਜਦੋਂ ਭਾਈ ਕੁਟਲ ਟੇੜਤਾਈ ਦੀ ਗੰਠ ਪਈ ਹੈ ਨਾ ਅੰਦਰ, ਜਿਹੜੀ ਟੇੜਤਾਈ ਹੈ, ਇਸ ਗੰਢ ਨੂੰ ਅਵਿਦਿਆ ਕਰਕੇ ਜਿਹੜੀ ਪਈ ਹੋਈ ਹੈ, ਸੰਸੇ ਗ੍ਰੰਥੀ, ਕਰਮ ਗ੍ਰੰਥੀ, ਚਿਰਜਲ ਗ੍ਰੰਥੀ, ਇਹ ਕੁਟਲਤਾਈ ਆਈ ਗੰਢ ਨੂੰ ਜਦੋਂ ਖੋਲ ਦੇਵੇ ਇਹ ਦੇਵ ਪੰਡਤ,
ਬਾਰੰਬਾਰ ਮਾਇਆ ਤੇ ਅਟਕੈ।
ਬਾਰੰਬਾਰ ਮਾਇਆ ਦੇ ਮੋਹ ਵੱਲੋਂ ਅਟਕਾ ਕੇ ਰੱਖੇ ਮਨ ਨੂੰ, ਇਸ ਪਾਸੇ ਨਾ ਲੱਗਣ ਦੇਵੇ।
ਲੈ ਨਰਜਾ ਮਨ ਤੋਲੈ ਦੇਵ।
ਨਰਜਾ ਨਾ ਹੁੰਦਾ ਸਾਧ ਸੰਗਤ ਛਾਵੜੇ ਦਾ, ਆ ਛਾਬੇ ਜੇ ਤੱਕੜੀਆਂ ਦੇ ਤੋਲਣ ਵਾਲੇ ਹੁੰਦੇ ਸਨ, ਇਹਨੂੰ ਨਰਜਾ ਕਹਿੰਦੇ ਧੌਲਪੁਰੀਏ। ਸੋ ਲੈ ਨਰਜਾ ਮਨ ਤੋਲੇ ਦੇਵ, ਕਹਿੰਦੇ ਨਰਜਾ ਤੱਕੜੀ ਨੂੰ ਲੈ ਕੇ ਇਸ ਪ੍ਰਕਾਰ ਹੈ ਮਨ ਦੇ ਤਾਈਂ ਤੋਲਣਾ ਕਰੇ, ਜਿਵੇਂ ਮਹਾਂਪੁਰਖਾਂ ਦਾ ਪਿਛਲਿਆਂ ਦਾ ਜੀਵਨ ਹੈ, ਇਹ ਇੱਕ ਛਾਬੇ ਦੀ ਨਿਆਈ ਤੱਕੜੀ ਦੇ ਨਿਆਈ ਹੈ। ਬੁੱਧੀ ਰੂਪ ਤੱਕੜੀ ਵਿੱਚ ਉਹਨਾਂ ਮਹਾਂਪੁਰਖਾਂ ਦਾ ਜੀਵਨ ਰੂਪੀ ਛਾਬੇ 'ਚ ਪਾ ਕੇ ਜੀਵਨ ਜਿਹੜਾ ਹੈ, ਇੱਕ ਪਾਸੇ ਉਹ ਪਾ ਲਵੇ, ਇੱਕ ਪਾਸੇ ਆਪਣੇ ਜੀਵਨ ਨੂੰ ਪਾ ਲਵੇ, ਵੇਖੇ ਵੀ ਮੇਰਾ ਉਹੋ ਜਿਹਾ ਜੀਵਨ ਹੈ ਕਿ ਨਹੀਂ ਜਿਹੇ ਜਿਹੇ ਬਜ਼ੁਰਗ ਹੋਏ ਹੈ ਕਰਨੀਆਂ ਵਾਲੇ। ਇਸ ਪ੍ਰਕਾਰ ਬੁੱਧੀ ਰੂਪ ਇਸ ਤਰ੍ਹਾਂ ਤਰਾਜੂ ਲੈ ਕੇ ਨਰਜਾ ਤੱਕੜੀ ਲੈ ਕੇ ਮਨ ਨੂੰ ਵਿਚਾਰ 'ਚ ਲਾਉਣਾ ਕਰੇ ਤਾਂ ਦੇਵ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਦੇਵ।
ਜਹ ਉਹ ਜਾਏ ਤਹੀ ਸੁਖ ਪਾਵੈ।
ਫਿਰ ਉਹ ਮਹਾਂਪੁਰਖ ਚਾਹੇ ਬ੍ਰਹਮ ਲੋਕ ਚਲਿਆ ਜਾਏ, ਚਾਹੇ ਸਵਰਗ ਚਲਿਆ ਜਾਏ, ਚਾਹੇ ਬਕੁੰਠ ਚਲਿਆ ਜਾਏ, ਚਾਹੇ ਪਤਾਲ ਚਲਿਆ ਜਾਏ, ਚਾਹੇ ਮਾਤ ਲੋਕ 'ਚ ਜਾਵੇ, ਜਿੱਥੇ ਵੀ ਜਾਵੇਗਾ ਸੁਖ ਆਨੰਦ ਨੂੰ ਪਰਮੇਸ਼ਰ ਦੇ ਨੂੰ ਪਾਵੇਗਾ।
ਮਾਇਆ ਤਾਸ ਨਾ ਝੂਲੈ ਦੇਵ।
ਉਹਨਾਂ ਦੇ ਤਾਈਂ ਹੇ ਦੇਵ ਪੰਡਤ ਮਾਇਆ ਨਹੀਂ ਆਪਦਾ ਝੋਲਾ ਬੁੱਲਾ ਨਹੀਂ ਮਾਰ ਸਕੇਗੀ, ਡੁਲਾਵੇਗੀ ਨਹੀਂ ਮਾਇਆ, ਮੋਹ ਦੇ ਵਿੱਚ ਨਹੀਂ ਉਹਨਾਂ ਦਾ ਚਿੱਤ ਡੋਲੇਗਾ, ਸਦਾ ਆਨੰਦ ਰਹਿਣਗੇ ਦੇਵ ਪ੍ਰਕਾਸ਼ ਰੂਪ ਬ੍ਰਹਮ ਨੂੰ ਪਾ ਕੇ।
ਕਹਿ ਕਬੀਰ ਮੇਰਾ ਮਨ ਮਾਨਿਆ,
ਸਾਹਿਬ ਕਬੀਰ ਜੀ ਕਹਿੰਦੇ ਸਾਡਾ ਉਸ ਵਾਹਿਗੁਰੂ 'ਚ ਮਨ ਮੰਨ ਗਿਆ ਹੈ।
ਰਾਮ ਪ੍ਰੀਤ ਕੀਓ ਲੈ ਦੇਵ।
ਹੇ ਭਾਈ ਰਾਮ ਦੀ ਪ੍ਰੀਤੀ ਦੇ ਓਹਲੇ ਪੜਦੇ, ਹੇ ਦੇਵ ਪੰਡਤ, ਉਸ ਪਰਮੇਸ਼ਰ ਦੇ ਓਹਲਾ ਆਸਰਾ ਲਿਆ ਸੀ ਪ੍ਰੀਤੀ ਦਾ, ਪ੍ਰੀਤੀ ਦੇ ਆਸਰੇ ਇਸ ਪ੍ਰਕਾਰ ਕੀਓ ਲੈ ਦੇਵ, ਲੈ ਕਰ ਲਿਆ ਮਨ ਦੇਵ ਪਰਮੇਸ਼ਰ ਦੇ ਵਿੱਚ। ਓਹਲਾ ਨਾਮ ਸੁੰਦਰ ਦਾ ਅਰਬੀ ਵਿੱਚ ਹੈ, ਰਾਮ ਦੀ ਪ੍ਰੀਤੀ ਸੁੰਦਰ ਦੇ ਆਸਰੇ ਓਹਲੇ ਪਰਦੇ ਦੇ ਵਿੱਚ ਤੇ ਕੀਓ ਕੀਤਾ ਹੈ, ਲੈ ਲੀਨ ਕਰ ਲਿਆ ਇਹ ਦੇਵ ਪਰਮੇਸ਼ਰ ਦੇ ਵਿੱਚ ਮਨ ਨੂੰ ਆਪਣੇ ਨੂੰ।
ਬਿਲਾਵਲ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਫਲ ਜਨਮ ਮੋਕੋ ਗੁਰ ਕੀਨਾ।
ਭਗਤ ਨਾਮਦੇਵ ਜੀ ਜਦੋਂ ਕਿਰਤ ਕਿਰਤ ਹੋਏ ਨਿਹਾਲ ਹੋਏ ਹਨ ਸਤਿਗੁਰਾਂ ਦੇ ਨਾਲ ਮਿਲ ਕਰਕੇ, ਉਸ ਵੇਲੇ ਦੇ ਲਾਭ ਨੂੰ ਦੱਸਦੇ ਹਨ ਸਾਰਿਆਂ ਗੁਰਮੁਖਾਂ ਭਗਤਾਂ ਦੇ ਤਾਈਂ। ਇੱਕੋ ਦੁਆਇ ਤੂਰ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਫਲ ਜਨਮ ਮੋਕੋ ਗੁਰ ਕੀਨਾ।
ਹੇ ਸੰਤ ਭਗਤ ਜਨੋ, ਮੇਰੇ ਗੁਰੂ ਸਾਹਿਬ ਜੀ ਨੇ ਮੇਰਾ ਜਿਹੜਾ ਜਨਮ ਸੀ ਇਹ ਸਫਲਾ ਸਹਿਤ ਗਿਆਨ ਫਲ ਦੇ ਕਰ ਦਿੱਤਾ ਹੈ।
ਦੁਖ ਵਿਸਾਰ ਸੁਖ ਅੰਤਰ ਲੀਨਾ।
ਦੁੱਖਦਾਇਕ ਜਿਹੜਾ ਗਿਆਨ ਸੀ ਉਹ ਮੇਰੇ ਅੰਦਰੋਂ ਵਿਦਿਆ ਕਰ ਦਿੱਤਾ ਹੈ। ਸੁਖ ਸਰੂਪ ਗਿਆਨ ਦੇ ਆਨੰਦ ਦੇ ਵਿੱਚ ਸਾਨੂੰ ਲੀਨ ਕਰ ਦਿੱਤਾ ਹੈ। ਦੁੱਖ ਜੰਮਣ ਮਰਨ ਦਾ ਵਿਸਰਜਨ ਕਰਤਾ ਹੈ, ਵਿਦਿਆ ਕਰਤਾ ਹੈ, ਸੁਖ ਨਾਮ ਦੇ ਵਿੱਚ ਲੀਨ ਕਰਤਾ ਹੈ।
ਗਿਆਨ ਅੰਜਨ ਮੋਕੋ ਗੁਰ ਦੀਨਾ।
ਸਤਿਗੁਰੂ ਮਹਾਰਾਜ ਸਾਹਿਬ ਸਾਨੂੰ ਗਿਆਨ ਰੂਪੀ ਅੰਜਨ ਸੁਰਮਾ ਦਿੱਤਾ ਜੁਗਤ ਰੂਪੀ ਸਲਾਈਆਂ ਦੁਆਰਾ ਮਨ ਬੁੱਧ ਰੂਪੀ ਨੇਤਰਾਂ 'ਚ।
ਰਾਮ ਨਾਮ ਬਿਨ ਜੀਵਨ ਮਨਹੀਨਾ।
ਅਸੀਂ ਬ੍ਰਹਮ ਗਿਆਨ ਦੇ ਪ੍ਰਤਾਪ ਨਾਲ ਜਾਣਿਆ ਜੀਵਨ ਮੁਕਤੀ ਦੇ ਆਨੰਦ ਤੋਂ ਬਿਨਾਂ ਹੀਣਤਾ ਹੀ ਹੈ। ਜੀਵਨ ਮੁਕਤੀ ਪਰਮੇਸ਼ਰ ਦੇ ਨਾਮ ਨਾਲ ਹੁੰਦੀ ਹੈ। ਰਾਮ ਦੇ ਨਾਮ ਤੋਂ ਬਿਨਾਂ ਜੀਵਨ ਜਿਹੜਾ ਹੈ ਇਹ ਮਨ ਦਾ ਸਭ ਹੀਣਤਾਈ ਵਾਲਾ, ਵਿਕਾਰਾਂ 'ਚ ਹੀ ਲੱਗਾ ਰਹਿੰਦਾ, ਮਨ ਪਾਂਬਰ ਹੋ ਜਾਂਦਾ ਹੈ। ਪਰਮੇਸ਼ਰ ਦਾ Simran ਨਹੀਂ ਜਿਹੜਾ ਕਰਦਾ ਉਹ ਜੀਵਨ ਵੀ ਹੀਣਾ ਹੈ, ਕੁਕਰਮਾਂ 'ਚ ਲੱਗਾ ਰਹਿੰਦਾ, ਮਨ ਵੀ ਹੀਣਾ ਹੈ, ਵਿਸ਼ਿਆਂ ਵਿੱਚ ਲੱਗਾ ਰਹਿੰਦਾ ਹੈ।
ਰਹਾਉ। ਨਾਮ ਦੇ Simran ਕਰ ਜਾਨਾ,
ਭਗਤ ਨਾਮਦੇਵ ਜੀ ਕਹਿੰਦੇ ਮੈਂ ਤਾਂ ਭਾਈ ਪਰਮੇਸ਼ਰ ਦਾ Simran ਕਰਕੇ ਉਸ ਪਰਮੇਸ਼ਰ ਨੂੰ ਜਾਣਿਆ ਹੈ
ਜਗ ਜੀਵਨ ਸਿਉ ਜੀਉ ਸਮਾਨਾ।
ਜਿਹੜਾ ਸਾਰੇ ਜੱਗ ਦਾ ਜੀਵਨ ਰੂਪ ਪਰਮੇਸ਼ਰ ਹੈ। ਸਾਡਾ ਜੀਵ ਚਿੱਤ ਜਿਹੜਾ ਹੈ ਉਸ ਵਾਹਿਗੁਰੂ 'ਚ ਸਮਾ ਗਿਆ, ਲੀਨਤਾ ਪਾਈ ਹੈ, ਜੀਵ ਇਸ ਦੀ ਏਕਤਾ ਕੀਤੀ ਹੈ। ਤੁਸੀਂ ਵੀ ਮਹਾਰਾਜ Simran ਕਰੋ, ਪਰਮੇਸ਼ਰ ਦੇ ਵਿੱਚ ਤੁਹਾਡਾ ਜਗਤ ਜੀਵਨ ਦੇ ਵਿੱਚ ਤੁਹਾਡਾ ਜੀਵ ਹੈ ਜਿਹੜਾ ਸਮਾ ਜਾਏਗਾ, ਭੇਦ ਹੋ ਜਾਏਗਾ, ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਏਕਤਾ ਪਾ ਲਓਗੇ।
ਨਾਮ ਦੇ Simran ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ।
ਨ ਕਰ ਜਾਣਾ ਜੀਵਨ ਸਿਉ ਜੀਉ ਸਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।